ਇੱਕ ਪਰਿਵਾਰ ਪਿੱਛੇ ਜਿਹੇ ਆਇਆ ਸੀ ਆਸਟ੍ਰੇਲੀਆ ਤੋਂ, ਉਹਨਾਂ ਨੇ ਲਿਖਿਆ ਸੀ ਆਪਣੇ ਕਾਰਡ ਦੇ ਥੱਲੇ ਇੱਕ ਸਪੈਸ਼ਲ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਤੇ ਸ਼ਾਮਲ ਹੋ ਸਕਦੇ ਨੇ, ਉਹ ਆਉਣ, ਜਿਨ੍ਹਾਂ ਕੋਲ ਨਹੀਂ ਆਇਆ ਜਾਣਾ ਉਹਨਾਂ ਨੂੰ ਵਿਆਹ ਤੇ ਆਉਣ ਦੀ ਕੋਈ ਲੋੜ ਨਹੀਂ। ਤੇ ਇਹ ਉਹੀ ਲਿਖ ਸਕਦਾ ਹੈ ਜਿਹਦੀ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਤੇ ਆਓ ਅਸੀਂ ਸੰਗਤੀ ਰੂਪ ਦੇ
ਸੁਣੋ। ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ। ਸੁਣੋ ਅਰਦਾਸ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ। ਕਾਟਨਹਾਰ ਜਗਤ ਗੁਰ ਗੋਬਿੰਦ, ਚਰਨ ਕਮਲ ਤਾ ਕੇ ਕਰਹੁ ਨਿਵਾਸ, ਚਰਨ ਕਮਲ ਤਾ ਕੇ ਕਰਹੁ ਨਿਵਾਸ। ਕਰ ਦਇਆ ਲੇਹੁ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ। ਦੀਨਾਨਾਥ ਸੁਣੋ ਅਰਦਾਸ, ਸੁਣੋ ਅਰਦਾਸ। ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ, ਦੀਨਾਨਾਥ ਸੁਣੋ ਅਰਦਾਸ, ਦੀਨਾਨਾਥ ਸੁਣੋ ਅਰਦਾਸ।
ਕਿਸੇ ਪ੍ਰਕਾਰ ਦੀ ਵੀ ਬੰਦਾ ਤਨੋਂ ਮਨੋਂ ਹੋ ਕੇ ਸੇਵਾ ਕਰ ਲਵੇ, ਪ੍ਰਵਾਨ ਹੋ ਜਾਂਦੀ ਹੈ। ਕਿਉਂਕਿ ਗੁਰੂ ਸਾਹਿਬ ਕਹਿੰਦੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਮਨ ਕਰਕੇ ਕਿਸੇ ਲੋੜਵੰਦ ਦੀ ਸੇਵਾ ਕਰ ਲੈਣੀ, ਕਿਸੇ ਨਗਰ ਦੇ ਵਿੱਚ ਕੋਈ ਸੇਵਾ ਕਰ ਲੈਣੀ ਹੈ, ਜਿਹੜੇ ਇਹ ਅਹੁਦੇ ਨੇ ਨਾ ਅਸਲ ਦੇ
ਅਰਦਾਸ ਸੁਣੋ ਅਰਦਾਸ, ਸੁਣੋ ਅਰਦਾਸ, ਸੁਣੋ ਅਰਦਾਸ, ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।